ਮੈਂ ਅੱਜ ਸੰਵਿਧਾਨ ਬਚਾਓ ਇਸ ਸਭਾ ਦੇ ਵਿੱਚ ਆਇਆ ਔਰ ਇਹ ਜਿਹੜਾ ਕਾਰਜਕ੍ਰਮ ਹੈ, ਇਹ ਪੰਜਾਬ ਦੇ ਕੋਨੇ-ਕੋਨੇ ਵਿੱਚ ਆ ਜਿਹੜੀ ਕਿਤਾਬ ਰਾਹੁਲ ਗਾਂਧੀ ਦੇ ਹੱਥ ਵਿੱਚ ਹੈ, ਸਾਡਾ ਸੰਵਿਧਾਨ, ਬਾਬਾ ਸਾਹਿਬ ਅੰਬੇਦਕਰ ਦਾ ਸਾਨੂੰ ਦਿੱਤਾ ਹੋਇਆ ਹੱਕ, ਅਗਰ ਮੈਂ ਇਸ ਦੀ ਵਿਆਖਿਆ ਕਰਾਂ ਤਾਂ ਇੱਕ ਲਾਈਨ ਦੇ ਵਿੱਚ ਸੰਵਿਧਾਨ ਦੀ ਵਿਆਖਿਆ ਕਿ ਸਾਨੂੰ ਇਸ ਸੰਵਿਧਾਨ ਨੇ ਪਰਜਾ ਤੋਂ ਇਨਸਾਨ ਬਣਨ ਦਾ ਦਰਜਾ, ਇਨਸਾਨੀਅਤ ਦਾ ਤੇ ਸਾਡਾ ਹੱਕ ਦਿੱਤਾ। ਪਹਿਲਾਂ ਅਸੀਂ ਰਾਜੇ ਮਹਾਰਾਜਿਆਂ ਦੀ ਪਰਜਾ ਹੋਇਆ ਕਰਦੇ ਸਾਂ ਤੇ ਜਦੋਂ ਇਹ ਸੰਵਿਧਾਨ ਹੋਂਦ ਚ ਆਇਆ ਤੇ ਸਾਨੂੰ ਆਪਦੇ ਹੱਕਾਂ ਤੋਂ ਬਾਬਾ ਸਾਹਿਬ ਅੰਬੇਦਕਰ ਨੇ ਜਾਣੂ ਕਰਵਾ ਕੇ ਸਾਨੂੰ ਹੱਕ ਦਿਵਾਉਣ ਦਾ ਕੰਮ ਕੀਤਾ। 2 ਸਾਲ, 2 ਸਾਲ 11 ਮਹੀਨੇ ਤੇ 18 ਦਿਨ ਇਸ ਸੰਵਿਧਾਨ ਦਾ ਨਿਰਮਾਣ ਹੋਣ ਚ ਲੱਗੇ। ਬੇਸ਼ੱਕ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਹੈ, ਲੇਕਿਨ ਅਗਰ ਸੰਵਿਧਾਨ ਨਾ ਹੁੰਦਾ ਤਾਂ ਤੁਸੀਂ ਆਪਣੀ ਆਵਾਜ਼ ਬੁਲੰਦ ਨਹੀਂ ਕਰ ਸਕਦੇ ਸੀ। ਜੇ ਚਾਈਨਾ ਦੀ ਗੱਲ ਕਰੋ ਤੇ ਚਾਈਨਾ 'ਚ ਕੋਈ ਵਿਅਕਤੀ ਮੁਰਦਾਬਾਦ ਦਾ ਨਾਰਾ ਨਹੀਂ ਲਾ ਸਕਦਾ ਤੇ ਸਰਕਾਰਾਂ ਦੇ ਖਿਲਾਫ ਕਿਸੇ ਵੀ ਸੜਕ ਤੇ ਬੈਠ ਕੇ ਮਜ਼ਾਰਾਂ ਤੇ ਉੱਚੀ ਆਵਾਜ਼ 'ਚ ਅਗਰ ਕੋਈ ਗੱਲ ਕਰਦਾ ਹੈ ਤਾਂ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਉੱਥੇ ਲੋਕਤੰਤਰ ਨਹੀਂ ਹੈ। ਇਹ ਲੋਕਤੰਤਰ ਤੇ ਪ੍ਰਜਾਤੰਤਰ ਜੇ ਕਿਸੇ ਨੇ ਦਿੱਤਾ ਤਾਂ ਸਾਡੇ ਇਸ ਸੰਵਿਧਾਨ ਨੇ ਸਾਨੂੰ ਇਹ ਸਭ ਕੁਝ ਦਵਾਇਆ ਹੈ। ਮੇਰੇ ਸਾਥੀਓ, ਮੈਂ ਇਸ ਕਰਕੇ ਸੰਵਿਧਾਨ ਦੀ ਗੱਲ ਕਰਨੀ ਚਾਹੁੰਦਾ। ਮੇਰੇ ਤੋਂ ਬੋਲਣ ਤੋਂ ਪਹਿਲਾਂ ਬੁਲਾਰਿਆਂ ਨੇ ਅੱਜ ਦੇਸ਼ ਦੀਆਂ ਕਦਰਾਂ ਕੀਮਤਾਂ ਬਾਰੇ, ਜੋ ਦੇਸ਼ ਦੇ ਅੰਦਰ ਹੋ ਰਿਹਾ ਹੈ, ਜੋ ਪੰਜਾਬ ਦੇ ਅੰਦਰ ਹੋ ਰਿਹਾ ਹੈ, ਉਹਦੇ ਬਾਰੇ ਤੁਹਾਨੂੰ ਜਾਣੂ ਕਰਵਾਇਆ ਹੈ। ਅੱਜ ਪੰਜਾਬ ਦਾ ਜਿਹੜਾ ਕਿਸਾਨ ਸੀਗਾ, ਉਹ ਦਿੱਲੀ ਨਹੀਂ ਜਾ ਸਕਦਾ, ਸਾਡਾ ਅਧਿਕਾਰ ਖੋਹ ਲਿਆ ਗਿਆ। ਇਸ ਕਰਕੇ ਸਾਨੂੰ ਸੰਵਿਧਾਨ ਦੀ ਇਹ ਸਭਾ ਬੁਲਾਉਣੀ ਪਈ, ਕਿਉਂਕਿ ਕਿਸਾਨ ਕੋਲੇ ਦਿੱਲੀ ਜਾਣ ਦਾ ਹੱਕ ਹੈ। ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ। ਦਿੱਲੀ ਆਜ਼ਾਦ ਕਰਾਉਣ ਵਾਸਤੇ ਤੇ ਲਾਲ ਕਿਲੇ ਤੇ ਜਦੋਂ ਤਿਰੰਗਾ ਦੇਸ਼ ਦਾ ਪ੍ਰਧਾਨ ਮੰਤਰੀ ਲਹਿਰਾਉਂਦਾ ਹੈ, ਉਹਦੇ ਵਿੱਚ ਸਭ ਤੋਂ ਵੱਧ ਅਗਰ ਕਿਸੇ ਨੇ ਖੂਨ ਡੋਲ੍ਹਿਆ ਹੈ ਤੇ ਉਹ ਪੰਜਾਬ ਦੇ ਲੋਕਾਂ ਨੇ ਡੋਲ੍ਹਿਆ ਹੈ। ਅਸੀਂ ਉੱਥੇ ਜਿਹੜਾ ਝੰਡਾ ਲਹਿਰਾਉਣ ਦਾ ਹੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦਿੱਤਾ ਤੇ ਅੱਜ ਪੰਜਾਬ ਦੇ ਕਿਸਾਨ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ।
ਇੱਥੋਂ ਤੱਕ ਨਹੀਂ, ਇਹ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ RSS ਦੇ ਇਸ਼ਾਰੇ ਤੇ, ਅਮਿਤ ਸ਼ਾਹ ਦੇ ਇਸ਼ਾਰੇ ਤੇ ਪੰਜਾਬ ਦੇ ਕਿਸਾਨਾਂ ਤੇ ਰਾਤ ਦੇ 1 ਵਜੇ ਜਿਵੇਂ ਅਹਿਮਦ ਸ਼ਾਹ ਅਬਦਾਲੀ ਹਮਲਾ ਕਰਿਆ ਕਰਦਾ ਸੀ, ਇਸ ਤਰ੍ਹਾਂ ਹਮਲਾ ਕਰਕੇ ਮੇਰੇ ਪੰਜਾਬ ਦੇ ਉਹਨਾਂ ਕਿਸਾਨਾਂ ਦੀਆਂ, ਜਿਨ੍ਹਾਂ ਨੇ ਇਸ ਦੇਸ਼ ਦਾ ਕਿਸੇ ਸਮੇਂ ਢਿੱਡ ਭਰਿਆ, ਉਹਨਾਂ ਦੀਆਂ ਪੱਗਾਂ ਲਾਹ ਕੇ ਕੇਸਾਂ ਤੋਂ ਇਸ ਮੁੱਖ ਮੰਤਰੀ ਨੇ ਘੜੀਸਿਆ। ਇੱਥੋਂ ਤੱਕ ਨਹੀਂ, ਸਾਡੀਆਂ ਬੀਬੀਆਂ, ਸਾਡੀਆਂ ਮਾਵਾਂ ਤੇ ਭੈਣਾਂ, ਉਹਨਾਂ ਦੀਆਂ ਚੁੰਨੀਆਂ ਲਾਹ ਲਾਹ ਕੇ ਭਜਾਇਆ ਗਿਆ ਤੇ ਉਹਨਾਂ ਦੇ ਸਾਧਨ ਤੇ ਸੰਦ ਇਹਨਾਂ ਮਸੰਦਾਂ ਦੇ, ਇਹਨਾਂ ਦੇ MLA ਦੇ ਘਰੋਂ ਸਾਡੇ ਟਰਾਲੇ ਤੇ ਸਾਡੇ ਟਰੈਕਟਰ ਮਿਲੇ। ਇਹ ਸੰਵਿਧਾਨ ਦੀ ਉਲੰਘਣਾ ਹੈ। ਭਗਵੰਤ ਮਾਨ ਸਿਆਂ, ਤਾਕਤਾਂ ਸਦਾ ਨਹੀਂ ਰਹਿੰਦੀਆਂ। ਮੋਦੀ ਸਾਹਿਬ, ਤਾਕਤਾਂ ਸਦਾ ਨਹੀਂ ਰਹਿੰਦੀਆਂ। ਅਗਰ ਸੰਵਿਧਾਨ ਦੀ ਉਲੰਘਣਾ ਕਰੋਗੇ ਤਾਂ ਤੁਹਾਨੂੰ ਦੇਸ਼ ਦੇ ਲੋਕ ਬਖਸ਼ਣਗੇ ਨਹੀਂ। ਸਾਡੇ ਹੱਕ ਖੋਹਣ ਦੀ ਕੋਸ਼ਿਸ਼ ਨਾ ਕਰੋ। ਇਸ ਕਰਕੇ ਅੱਜ ਅਸੀਂ ਪੂਰੇ ਦੇਸ਼ ਦੇ ਅੰਦਰ ਸੰਵਿਧਾਨ ਬਚਾਓ ਸਭਾਵਾਂ ਕਰ ਰਹੇ ਹਾਂ। ਆ ਬੈਠੇ ਨੇ ਪ੍ਰਤਾਪ ਸਿੰਘ ਬਾਜਵਾ ਸਾਹਿਬ, ਇਹਨਾਂ ਨੇ ਮੁੱਖ ਮੰਤਰੀ ਨੂੰ ਕਿਹਾ, ਕਹਿੰਦਾ ਇਹਨਾਂ ਨੇ ਕਿਹਾ ਕਿ ਇੰਨੇ ਬੰਬ ਆਏ ਵੇ ਹੈ, ਹੈਂਡ ਗ੍ਰਨੇਡ ਇੰਨੇ ਚੱਲ ਗਏ ਹੈ, ਇੰਨੇ ਚੱਲਣੇ ਬਾਕੀ ਹੈ। ਰੋਜ਼ਾਨਾ ਹੈਂਡ ਗ੍ਰਨੇਡ ਪੰਜਾਬ ਦੇ ਅੰਦਰ ਡਿੱਗਦੇ ਹੈ। ਜਿਹੜਾ ਪੁਰਾਣਾ ਪੰਜਾਬ, ਜਦੋਂ ਪੰਜਾਬ ਦੇ ਵਿੱਚ ਅੱਗ ਮੱਚਿਆ ਕਰਦੀ ਸੀ, ਇਸੇ ਤਰ੍ਹਾਂ ਦਾ ਮਾਹੌਲ ਸ਼ੁਰੂ ਹੋਇਆ ਸੀ। ਇਹਨਾਂ ਨੇ ਕਿਹਾ ਪੰਜਾਬ ਨੂੰ ਬਚਾ, ਮੇਰੇ ਕੋਲੇ ਖਬਰ ਹੈ, ਲੇਕਿਨ ਇਹਨਾਂ ਦੀ ਗੱਲ ਨਾ ਸੁਣਦੇ ਹੋਏ ਇਹਨਾਂ ਤੇ ਮੁਕੱਦਮਾ ਦਰਜ ਕਰਤਾ। ਇਹ ਸੰਵਿਧਾਨ ਦੀ ਉਲੰਘਣਾ ਹੈ। ਸੋ ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲੇ ਆਏ ਹਾਂ। congressparty, ਕਈ ਵਾਰੀ ਸਾਨੂੰ ਕਈ ਲੋਕ ਸਵਾਲ ਕਰ ਲੈਂਦੇ ਆ, ਨੌਜਵਾਨ ਮੁੰਡੇ ਕਹਿੰਦੇ congressparty ਨੇ ਕੀ ਕੀਤਾ? ਅੱਜ ਮੈਂ ਦੱਸਣਾ ਚਾਹੁੰਦਾ, ਜਿਹੜੀ RSS ਹੈ, ਜਿਹਨੇ ਹੁਣ ਸਿੱਖਾਂ ਦੇ ਮੁੰਡਿਆਂ ਨੂੰ, ਦਾੜ੍ਹੀ ਕੇਸ ਵਾਲਿਆਂ ਨੂੰ ਆਪਦੇ 20-20 ਹਜ਼ਾਰ ਰੁਪਏ ਦੀ ਨੌਕਰੀ ਤੇ ਰੱਖ ਲਿਆ। ਕਈ ਸਿੱਖਾਂ ਦੇ ਮੁੰਡੇ ਪੰਜਾਬ ਦੇ ਵਿੱਚ RSS ਦਾ ਪ੍ਰਚਾਰ ਕਰ ਰਹੇ ਹੈ। ਕਿਉਂ? ਇਹ ਉਹ RSS ਜਿਹੜੀ 1925 ਚ ਬਣੀ ਸੀ, ਜਿਹੜੇ ਹੁਣ ਤੱਕ 6 ਮੁਖੀ ਹੋਏ ਹੈ।
100 ਸਾਲ ਚ ਕੇਵਲ 6 ਮੁਖੀ, ਔਰ ਇਹਨਾਂ ਲੋਕਾਂ ਨੇ 55 ਸਾਲ ਦੇਸ਼ ਦਾ ਤਿਰੰਗਾ ਝੰਡਾ, ਕਿਉਂਕਿ ਜਦੋਂ ਤਿਰੰਗੇ ਦਾ ਨਿਰਮਾਣ ਹੋਇਆ ਤੇ ਇਹਨਾਂ ਨੇ ਕਿਹਾ, ਆਰਐਸਐਸ ਨੇ ਕਿਹਾ, ਕਹਿੰਦਾ ਇਹ ਤਿੰਨ ਰੰਗ ਅਸ਼ੁੱਭ ਹੈ, ਅਸੀਂ ਆਰਐਸਐਸ ਦੇ ਹੈੱਡਕੁਆਟਰ ਤੇ ਇਹ ਤਿਰੰਗਾ ਨਹੀਂ ਲਹਿਰਾਵਾਂਗੇ। ਰਿਕਾਰਡ ਕਹਿ ਰਿਹਾ ਹੈ, ਇਹ ਰਿਕਾਰਡ ਕਹਿ ਰਿਹਾ ਮੇਰੇ ਸਤਿਕਾਰਯੋਗ ਭਰਾਓ। ਤੇ ਜਦੋਂ ਸੰਵਿਧਾਨ ਦੀ ਨਿਰਮਾਣ ਹੋਇਆ ਤੇ ਗਵਾਲਕਰ ਹੁੰਦਾ ਸੀ 240, ਇਹ 1940 ਤੋਂ ਲੈ ਕੇ 1975 ਤੱਕ ਇਹਨਾਂ ਦਾ ਮੁਖੀ, ਤੇ ਉਹਨੇ ਕਿਹਾ, ਕਹਿੰਦਾ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਇਹ ਤਾਂ ਕਾਗਜ਼ ਇਕੱਠੇ ਕੀਤੇ ਆ ਦੂਜੇ ਦੇਸ਼ਾਂ ਤੋਂ, ਮੈਂ ਨਹੀਂ ਮੰਨਦਾ। 238ਵੇਂ ਸਫੇ ਤੇ ਅੰਗਰੇਜ਼ੀ ਦੀ ਕਿਤਾਬ ਹੈ ਬੰਚ ਆਫ ਥਾਟਸ, ਕਿ ਮੇਰੀ ਸੋਚ ਦੀ ਵਿਆਖਿਆ, ਉਹ ਜਿਹੜੀ ਕਿਤਾਬ ਆ ਉਹਦੇ ਤੇ ਲਿਖਿਆ ਕਿ ਮੈਂ ਨਹੀਂ ਮੰਨਦਾ। ਤੇ ਇਸ ਵਾਰੀ ਰਾਜਿਆ ਸਭਾ 'ਚ ਇਸੇ ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ, ਕਹਿੰਦਾ क्या अंबेडकर अंबेडकर लगा रखी है, अगर इतनी बार भगवान का नाम लेते तो शायद स्वर्गों में चले जाते। ਇਹ ਸੋਚ ਹੈ। ਤੇ ਜਿਹੜੀ ਮੈਂ ਤੁਹਾਨੂੰ ਗੱਲ ਕਹਿ ਰਿਹਾ ਸੀ ਕਿ ਆਰਐਸਐਸ ਦੇ ਅੱਜ ਕੱਲ ਸਿੱਖ ਪ੍ਰਚਾਰਕ ਬਣਾ ਲਿਆ। ਕਿਉਂ? ਕੋਈ ਸਿੱਖ ਆਰਐਸਐਸ ਦਾ ਪ੍ਰਚਾਰਕ ਨਹੀਂ ਬਣਨਾ ਚਾਹੁੰਦਾ। ਮੈਨੂੰ ਇਸ ਗੱਲ ਦਾ ਮਾਣ ਹੈ ਤੇ ਫਖਰ ਹੈ, ਲੇਕਿਨ ਮਜਬੂਰੀ ਹੈ, ਕਿਉਂਕਿ ਨੌਕਰੀ ਨਹੀਂ ਹੈ, ਘਰੇ ਚੁੱਲ੍ਹਾ ਨਹੀਂ ਚੱਲਦਾ। ਇਸ ਕਰਕੇ ਮਜਬੂਰਨ ਤੌਰ ਤੇ ਜਿੱਥੋਂ ਪੈਸਾ ਮਿਲਦਾ ਹੈ, ਅਗਲਾ ਕਹਿੰਦਾ ਨੌਕਰੀ ਨਾਲ ਚੁੱਲ੍ਹਾ ਚਲਾਈਏ। ਇਹੀ ਕਾਰਨ ਹੈ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਸਾਹ ਰਗ ਹੈ, ਸਾਹ ਰਗ ਉਹ ਹੈ ਕਿਸਾਨੀ। ਅਗਰ ਪੰਜਾਬੀ ਇਹ ਸੂਬਾ ਕਿਸਾਨੀ ਪ੍ਰਧਾਨ ਸੂਬਾ ਨਾ ਰਹੇ, ਅਗਰ ਕਣਕ ਤੇ ਝੋਨਾ ਇੱਥੇ ਨਾ ਹੋਣ, ਜਦੋਂ ਕਣਕ ਤੇ ਝੋਨਾ ਬੀਜਦੇ ਹੋ, ਇਹ ਜਿਹੜੀ ਐਮਐਸਪੀ, ਬੇਸ਼ੱਕ ਕੋਈ ਕਿਸੇ ਨੂੰ ਮਾੜਾ ਕਹੇ, ਲੇਕਿਨ ਇੰਦਰਾ ਗਾਂਧੀ ਦੇ ਸਮੇਂ 1967 ਦੇ ਵਿੱਚ ਇਹ ਐਮਐਸਪੀ ਮਿਲੀ ਸੀ ਸਾਨੂੰ ਸਾਡੀ ਸਰਕਾਰੀ ਖਰੀਦ ਤੇ, ਔਰ ਅੱਜ ਤੱਕ ਚੱਲੀ ਆ ਰਹੀ ਹੈ। 80,000 ਕਰੋੜ ਰੁਪਈਆ ਇੱਕ ਸਾਲ ਦੇ ਵਿੱਚ ਸਾਡੇ ਪੰਜਾਬ 'ਚ ਵੜ ਜਾਂਦਾ ਹੈ। 40,000 ਕਰੋੜ ਰੁਪਈਆ ਝੋਨੇ ਦਾ ਤੇ 40,000 ਕਰੋੜ ਰੁਪਈਆ ਕਣਕ ਦਾ, ਤੇ ਉਸ 80,000 ਕਰੋੜ ਨਾਲ ਪੱਗਾਂ ਦੀਆਂ ਦੁਕਾਨਾਂ ਤੇ ਰੌਣਕਾਂ ਲੱਗਦੀਆਂ, ਹਲਵਾਈ ਦੀ ਦੁਕਾਨ ਤੇ ਰੌਣਕ ਲੱਗਦੀ ਹੈ, ਮੈਰਿਜ ਪੈਲੇਸ ਚੱਲਦਾ ਹੈ, ਸਾਊਂਡ ਸਿਸਟਮ ਚੱਲਦਾ ਹੈ, ਸ਼ੈਲਰ ਚੱਲਦਾ ਹੈ, ਆੜਤੀਆ ਚੱਲਦਾ ਹੈ, ਹਲਵਾਈ ਦਾ ਕੰਮ ਚੱਲਦਾ ਹੈ। ਜੇ ਉਹ 80,000 ਕਰੋੜ ਰੁਪਈਆ ਆਉਣਾ ਬੰਦ ਹੋ ਗਿਆ ਤਾਂ ਪੰਜਾਬ ਦੇ ਨੌਜਵਾਨ ਮਜਬੂਰਨ ਤੌਰ ਤੇ ਆਰਐਸਐਸ ਦੇ ਪ੍ਰਚਾਰਕ ਬਣਨੇ ਸ਼ੁਰੂ ਹੋ ਜਾਣਗੇ। ਇਹ MSP ਤੋੜਨਾ ਕਿਉਂ ਚਾਹੁੰਦਾ ਹੈ? ਇਹ MSP ਤੋੜਨਾ ਤਾਂ ਚਾਹੁੰਦਾ ਹੈ ਕਿ ਜਿੰਨਾ ਚਿਰ ਸਿੱਖਾਂ ਦੀ ਸਾਹ ਰਗ ਬੰਦ ਨਹੀਂ ਕਰਦੇ, ਇਹਨਾਂ ਕੋਲੇ ਪੈਸਾ ਆਵੇਗਾ, ਓਨਾ ਚਿਰ ਪੰਜਾਬ ਗੋਡਿਆਂ ਤੇ ਨਹੀਂ ਹੋ ਸਕਦਾ। ਜੇ ਪੰਜਾਬ ਨੂੰ ਗੋਡਿਆਂ ਤੇ ਕਰਨਾ ਹੈ, ਜੇ RSS ਦੀ ਵਿਚਾਰਧਾਰਾ ਇਹਨਾਂ ਤੇ ਥੋਪਣੀ ਹੈ, ਤਾਂ ਸਾਨੂੰ ਇਹਨਾਂ ਨੂੰ ਕਮਜ਼ੋਰ ਕਰਨਾ ਪੈਣਾ ਆਰਥਿਕ ਪੱਖੋਂ। ਆਹ ਕਹਾਣੀ ਹੈ ਮੇਰੇ ਸਤਿਕਾਰਯੋਗ ਭਰਾਓ, ਜਿਹਦਾ ਹਿੱਸੇਦਾਰ ਪੰਜਾਬ ਦਾ ਮੁੱਖ ਮੰਤਰੀ ਵੀ ਬਣ ਰਿਹਾ। ਇਸ ਕਰਕੇ ਸੰਵਿਧਾਨ ਦੀ ਲੋੜ ਪਈ ਹੈ। ਔਰ ਲੋਕ ਕਹਿੰਦੇ congress party ਸਿੱਖ ਮਾਰੂ ਪਾਰਟੀ ਸੀ। ਇਹ ਅਕਸਰ ਹੀ ਕਹਿ ਦਿੰਦਾ ਕੋਈ ਜਥੇਦਾਰ, ਕਈ ਵਾਰੀ ਮਿਲਦਾ, ਲੇਕਿਨ ਮੇਰੀ ਉਮਰ 46 ਵਰੇ ਦੀ ਹੈ, ਲੇਕਿਨ ਮੈਂ ਨਹੀਂ ਵੇਖਿਆ ਹੋਰ ਕਿਸੇ ਪਾਰਟੀ ਨੇ ਕਿਸੇ ਪੱਗ ਵਾਲੇ ਸਰਦਾਰ ਨੂੰ ਸਨਮਾਨ ਦਿੱਤਾ ਹੋਵੇ। ਪਹਿਲਾ ਦੇਸ਼ ਦਾ ਰਾਸ਼ਟਰਪਤੀ ਸਾਡੇ ਫਰੀਦਕੋਟ ਦਾ ਸੀ ਗਿਆਨੀ ਜੈਲ ਸਿੰਘ, ਗੁਰਦੁਆਰੇ ਦਾ ਗ੍ਰੰਥੀ ਹੋਇਆ ਕਰਦਾ ਸੀ। ਸਾਈਕਲ ਤੇ ਜਾ ਕੇ, ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਦੱਸਣਾ ਚਾਹਣਾ ਹੈ, ਗਿਆਨੀ ਜੈਲ ਸਿੰਘ ਸਾਈਕਲ ਤੇ ਜਾ ਕੇ ਪਾਠ ਕਰਿਆ ਕਰਦੇ ਸਨ ਤੇ ਦੇਸ਼ ਦਾ ਰਾਸ਼ਟਰਪਤੀ congress ਪਾਰਟੀ ਨੇ ਬਣਾਇਆ। ਫਿਰ ਜਿਹੜਾ ਖੰਭੇ ਦੇ ਥੱਲੇ ਬਹਿ ਕੇ ਪੜ੍ਹਾਈ ਪੂਰੀ ਕੀਤੀ ਜਿਸ ਬੰਦੇ ਨੇ, ਜਿਹੜਾ ਕਦੇ ਨਹੀਂ ਜਿੱਤਿਆ, ਮਨਮੋਹਨ ਸਿੰਘ ਕਦੇ ਨਹੀਂ ਜਿੱਤਿਆ, ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਬਣਾਇਆ। ਫਿਰ ਰੰਗਰੇਟੇ ਗੁਰੂ ਕੇ ਬੇਟੇ ਬੂਟਾ ਸਿੰਘ ਦੇਸ਼ ਦਾ ਗ੍ਰਹਿ ਮੰਤਰੀ ਪੱਗ ਵਾਲਾ ਬਣਾਇਆ। ਫਿਰ ਫੌਜਾਂ ਦੇ ਜਰਨੈਲ ਕਦੇ ਨਹੀਂ ਬਣੇ ਸੀ, ਸਿੱਖ ਫੌਜਾਂ ਦਾ ਜਰਨੈਲ ਨਹੀਂ ਕਦੇ ਬਣਿਆ ਸੀਗਾ congress ਪਾਰਟੀ ਦੇ ਰਾਜ ਦੇ ਅੰਦਰ। ਫਿਰ ਫੌਜਾਂ ਦੇ ਜਰਨੈਲ ਬਣੇ। ਅੱਜ ਮੈਨੂੰ ਵਿਖਾ ਦਿਓ, ਵਿਖਾ ਦਿਓ ਪੰਜਾਬ ਦਾ ਕਿਹੜਾ ਪੱਗ ਵਾਲਾ ਸਿੱਖ ਮਗਰਲੇ 10 ਸਾਲਾਂ 'ਚ ਹਿੰਦੁਸਤਾਨ ਦੀ ਸਰਕਾਰ 'ਚ ਹੈ। ਜੇ ਪੱਗ ਦਾ ਸਨਮਾਨ ਵਧਾਇਆ ਤਾਂ ਉਹ congress ਪਾਰਟੀ ਨੇ ਹਮੇਸ਼ਾ ਵਧਾਇਆ। ਇਸ ਕਰਕੇ ਅਸੀਂ congress ਪਾਰਟੀ ਦੇ ਨਾਲ ਹੈ। ਸੋਨੀਆ ਗਾਂਧੀ ਦੇਸ਼ ਦੀ ਪ੍ਰਧਾਨ ਮੰਤਰੀ ਬਣ ਸਕਦੀ ਸੀਗੀ, ਰਾਹੁਲ ਗਾਂਧੀ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ ਸੀ, ਲੇਕਿਨ ਸਾਡੇ ਸਰਦਾਰ ਨੂੰ 10 ਸਾਲ, 10 ਸਾਲ ਸਾਰੇ ਦੇਸ਼ ਦੇ ਅੰਦਰ। ਕਿੰਨੀ ਸਿਆਣੀ ਹੋਊਗੀ ਸੋਨੀਆ ਗਾਂਧੀ। ਜਦੋਂ ਸੋਨੀਆ ਗਾਂਧੀ ਨੇ ਫੈਸਲਾ ਲੈਣਾ ਸੀ, ਵੱਡੇ ਵੱਡੇ ਐਡੇ ਐਡੇ ਸਿਰਾਂ ਵਾਲੇ ਤਾਮਿਲਨਾਡੂ ਦੇ ਲੋਕ ਜਿਹੜੇ ਫੈਸਲਾ ਨਹੀਂ ਲੈਣ ਦਿੰਦੇ ਸਨ ਸੋਨੀਆ ਗਾਂਧੀ ਨੂੰ, ਜਿਹੜੇ ਮਜਬੂਰ ਕਰਦੇ ਸਨ ਕਿ ਪੰਜਾਬ ਐਡਾ ਕੁ ਹੈ, ਸਿੱਖਾਂ ਦੀ ਆਬਾਦੀ 1.5% ਹੈ, ਲੇਕਿਨ ਸੋਨੀਆ ਗਾਂਧੀ ਨੇ ਆਪਣੀ ਸੋਚ ਦੇ ਮੁਤਾਬਕ ਫੈਸਲਾ ਲਿਆ, ਸਾਰਿਆਂ ਨੂੰ ਪਾਸੇ ਕਰਕੇ ਔਰ ਡਾਕਟਰ ਮਨਮੋਹਨ ਸਿੰਘ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਇਹ ਫਖਰ ਦੀ ਗੱਲ ਹੈ ਸਾਡੇ ਵਾਸਤੇ। ਸੋ ਇਸ ਕਰਕੇ ਅਸੀਂ ਉਸ ਪਾਰਟੀ ਦੇ ਗੁਣਗਾਨ ਗਾਉਨੇ। ਰੰਧਾਵਾ ਸਾਹਿਬ ਵਰਗੇ, ਰਾਜੇ ਵੜਿੰਗ ਵਰਗੇ, ਪ੍ਰਤਾਪ ਸਿੰਘ ਬਾਜਵਾ ਵਰਗੇ ਕੀ ਚੀਜ਼ ਸਨ? ਇਹ ਸਭ ਉਸ ਪਾਰਟੀ ਨੇ ਦਿੱਤਾ ਹੋਇਆ ਸਨਮਾਨ ਹੈ। ਇਹ ਉਦੇ ਕਹਿ ਰਿਹਾ ਸੀ ਨਸ਼ਾ, ਮੈਂ ਇਹ ਠੀਕ ਚੱਲ ਰਿਹਾ ਪਾੜਾ ਸਾਹਿਬ, ਤੁਸੀਂ ਕਿਹਾ ਪ੍ਰੈਕਟੀਕਲ ਹੋਣਾ ਪਏਗਾ ਸਾਨੂੰ ਲੋਕਾਂ ਨੂੰ। ਅੱਜ ਹਸਪਤਾਲ ਖਾਲੀ ਪਏ ਹੈ, ਹਸਪਤਾਲ ਖਾਲੀ ਪਏ ਹੈ, ਸਕੂਲ ਖਾਲੀ ਪਏ ਹੈ। ਪਟਵਾਰੀ ਕੋਲੇ 15 ਪਿੰਡ ਹੈ, ਜਿਹੜਾ ਪੰਚਾਇਤ ਸੈਕਟਰੀ ਹੈ ਉਹਦੇ ਕੋਲੇ 15 ਪਿੰਡ ਹੈ, ਲਾਈਨਮੈਨ ਕੋਲੇ 26 ਪਿੰਡ ਹੈ, ਜੇਈ ਕੋਲੇ 40 ਪਿੰਡ ਹੈ। ਜਿਹੜੀ ਤੁਹਾਡੀ ਪੁਲਿਸ ਦੀ ਚੌਂਕੀ ਹੈ, ਇਹਦੇ ਚ 12 ਮੁਲਾਜ਼ਮ ਹੈ, ਪਿੰਡ 150 ਹੈ। ਇਹ ਕਿਵੇਂ ਕ੍ਰਾਈਮ ਰੁਕੂਗਾ? ਕਿਵੇਂ ਨਸ਼ਾ ਰੁਕੂਗਾ? ਹਰ ਪਿੰਡ ਤੇ ਪੁਲਿਸ ਵਾਲਾ ਮੋਟਰਸਾਈਕਲ ਲੈ ਕੇ ਬੈਠਾ ਹੋਣਾ ਚਾਹੀਦਾ ਹੈ। 8 ਘੰਟਿਆਂ ਬਾਅਦ ਨਵਾਂ ਪੁਲਿਸ ਵਾਲਾ ਆ ਜਾਏ। ਹਰ ਹਸਪਤਾਲ 'ਚ ਡਾਕਟਰ ਚਾਹੀਦਾ ਹੈ, ਹਰ ਸਕੂਲ 'ਚ ਮਾਸਟਰ ਚਾਹੀਦਾ ਹੈ, ਪੰਚਾਇਤ ਸੈਕਟਰੀ ਹਰ ਪਿੰਡ ਤੇ ਚਾਹੀਦਾ ਹੈ, ਲਾਈਨਮੈਨ ਹਰ ਪਿੰਡ ਤੇ ਚਾਹੀਦਾ ਹੈ, ਜਿਹੜਾ ਪੰਚਾਇਤ ਪੰਚਾਇਤ ਤੇ ਚਾਹੀਦਾ ਹੈ, ਨਹੀਂ ਤਾਂ ਕੰਮ ਨਹੀਂ ਚੱਲੇਗਾ। ਹੁਣ ਨੌਕਰੀ ਕਿਉਂ ਨਹੀਂ ਮਿਲਦੀ? ਨੌਕਰੀ ਇਸ ਕਰਕੇ ਨਹੀਂ ਮਿਲਦੀ ਕਿਉਂਕਿ ਪੈਸਾ ਨਹੀਂ ਹੈ। ਜਿਹਨੂੰ ਨੌਕਰੀ ਰੱਖਣਾ ਹੈ, ਉਹ 50,000 ਰੁਪਇਆ ਮਹੀਨੇ ਦਾ ਮੰਗੇਗਾ, ਜੋ ਪਾੜਾ ਨੇ ਕਿਹਾ। ਲੇਕਿਨ ਸਾਡੇ ਕੋਲੇ ਪੈਸਾ ਨਹੀਂ ਹੈ। ਕਾਂਗਰਸ ਸਰਕਾਰ ਆਏਗੀ, ਫਿਰ ਨੌਕਰੀ ਕਿਵੇਂ ਲਾਵਾਂਗੇ? ਸਾਨੂੰ ਕੋਈ ਵਿਉਂਤ ਬਣਾਉਣੀ ਪਏਗੀ, ਸਾਨੂੰ ਪੈਸਾ ਇਕੱਠਾ ਕਰਨਾ ਪਏਗਾ, ਫਜ਼ੂਲ ਖਰਚੀ ਬੰਦ ਕਰਨੀ ਪਏਗੀ। 1000 ਕਰੋੜ ਰੁਪਏ ਦਾ ਭਗਵੰਤ ਮਾਨ ਦਾ ਕੇਵਲ ਪੋਸਟਰਾਂ ਦਾ, ਮਸ਼ਹੂਰੀਆਂ ਦਾ ਬਜਟ ਹੈ, ਬੰਦ ਕਰਨਾ ਪਏਗਾ। ਇਹੋ ਜਿਹੀਆਂ ਸਾਰੀਆਂ ਜਿਹੜੀਆਂ ਡੈੱਡ ਸਕੀਮਾਂ, ਡੈੱਡ ਮਹਿਕਮੇ, ਇਹ ਬੰਦ ਕਰਕੇ ਸਾਨੂੰ ਇਹਦਾ ਪੈਸਾ ਇਕੱਠਾ ਕਰਕੇ ਜਿਹੜੀ ਮੁਫਤਖੋਰੀ ਹੈ, ਜਿਹੜੀ ਨਜਾਇਜ਼ ਮੁਫਤਖੋਰੀ ਹੈ, ਕਈ ਤਾਂ ਜਾਇਜ਼ ਹੈ, ਉਹ ਬੰਦ ਕਰਕੇ ਸਾਨੂੰ ਨੌਕਰੀਆਂ ਦੇਣਾ ਪੈਣੀਆਂ। ਜਦੋਂ ਨੌਕਰੀਆਂ ਦੇਵਾਂਗੇ, ਫਿਰ ਨਸ਼ਾ ਘਟ ਸਕਦਾ ਹੈ। ਨਸ਼ਾ ਬੰਦ ਨਹੀਂ ਹੋ ਸਕਦਾ, ਘਟ ਸਕਦਾ ਹੈ। ਜਦੋਂ ਮੁੰਡਾ ਤੜਕੇ ਨੌਕਰੀ ਜਾਏਗਾ ਤੇ ਸ਼ਾਮ ਨੂੰ 5 ਵਜੇ ਆਏਗਾ, ਨਸ਼ਾ ਤੇ ਗੈਂਗਸਟਰ ਬਣਨੇ ਮੁੰਡੇ ਉਦੋਂ ਘਟਣਗੇ ਜਦੋਂ ਨੌਕਰੀਆਂ ਦੇਵਾਂਗੇ। ਉਹਦੇ ਵਾਸਤੇ ਪੈਸਾ ਇਕੱਠਾ ਕਰਨਾ ਪਏਗਾ। ਫਿਰ ਇਹਦੇ ਨਾਲ ਨਾਲ ਇੱਕ ਕੰਮ ਹੋਰ ਕਰਨਾ ਪਏਗਾ। ਬਾਜਵਾ ਸਾਹਿਬ, ਰੰਧਾਵਾ ਸਾਹਿਬ, ਤੁਸੀਂ ਲੋਕਾਂ ਨੇ ਸਰਕਾਰਾਂ ਚਲਾਉਣੀਆਂ। ਅਰੁਣਾ ਜੀ, ਮੇਰੀ ਇੱਕ ਰਾਏ ਹੈ, ਮੈਂ ਮਾਲਵੇ ਉਧਰ ਬਾਦਲ ਦਾ ਜਿਹੜਾ ਜ਼ਿਲ੍ਹਾ, ਉੱਥੇ ਅਸੀਂ ਉਧਰ ਰਾਜਸਥਾਨ ਨਾਲ ਲੱਗ ਜਾਂਦੇ। ਸਾਡੇ ਜ਼ਿਲ੍ਹੇ 'ਚ ਚਿੱਟਾ ਘੱਟ ਹੈ, ਸਾਡੇ ਜ਼ਿਲ੍ਹੇ 'ਚ ਟੀਕਾਕਰਨ ਘੱਟ ਹੈ। ਮੈਂ ਉੱਥੇ ਬਾਬਿਆਂ ਨੂੰ ਪੁੱਛਿਆ, ਲੰਬੀ ਦਿਆਂ ਨੂੰ, ਮਲੋਟ ਦਿਆਂ ਨੂੰ, ਗਿੱਦੜਬਾਹੇ ਦਿਆਂ ਨੂੰ, ਮੈਂ ਕਿਹਾ ਵੀ ਚਿੱਟਾ ਕਿਉਂ ਘੱਟ ਹੈ?
ਗੋਲੀਆਂ ਕਿਉਂ ਘੱਟ ਹੈ? ਕਿਉਂਕਿ ਜਿਹੜਾ ਚਿੱਟਾ ਖਾਂਦਾ, ਗੋਲੀ ਖਾਂਦਾ, ਟੀਕਾ ਖਾਂਦਾ, ਲਾਉਂਦਾ, ਉਹਦੀ ਉਮਰ 3 ਸਾਲ ਹੈ, ਇਦੂੰ ਵੱਧ ਨਹੀਂ। ਫੇਰ ਮੈਂ ਪੁੱਛਿਆ ਕਈ ਬਾਬਿਆਂ ਨੂੰ, ਮੈਂ ਕਿਹਾ ਬਈ, ਉਹ ਕਹਿੰਦਾ ਸਾਡਾ ਬਾਪੂ ਫੀਮ ਖਾਂਦਾ ਮਗਰਲੇ 40 ਸਾਲਾਂ ਤੋਂ। ਕੋਈ ਕਹਿੰਦਾ ਸਾਡਾ ਬਾਪੂ ਭੁੱਕੀ ਖਾਂਦਾ ਮਗਰਲੇ 30 ਸਾਲਾਂ ਤੋਂ। ਮੈਂ ਕਿਸੇ ਨਸ਼ੇ ਦਾ ਹਾਮੀ ਨਹੀਂ ਭਰਦਾ। ਤੁਸੀਂ ਸਾਰੇ ਚਾਹ ਪੀਂਦੇ ਹੋ? ਉਹ ਭਾਈ ਪੀਂਦੇ ਹੋ ਕਿ ਨਹੀਂ ਪੀਂਦੇ? ਚਾਹ ਤੋਂ ਬਿਨਾਂ ਤੜਕੇ ਉੱਠਿਆ ਨਹੀਂ ਜਾਂਦਾ। ਚਾਹ ਇੱਕ ਅਮਲ ਹੈ। ਚਾਹ ਗੋਰੇ ਦੇ ਗਏ ਸੀ, ਇੱਕ ਨਸ਼ਾ ਹੈ। ਜਦੋਂ ਚਾਹ ਨਹੀਂ ਛੱਡੀ ਜਾ ਰਹੀ, ਫਿਰ ਚਿੱਟਾ ਕਿਵੇਂ ਛੱਡੋਗੇ? ਸਾਨੂੰ ਆਲਟਰਨੇਟਿਵ ਕੁਝ ਸੋਚਣਾ ਪਏਗਾ। ਜੇ ਲੋਕਾਂ ਦੀ ਜਾਨ ਬਚਾਉਣੀ ਹੈ ਥੋੜੇ ਸਮੇਂ ਵਾਸਤੇ, ਸਾਨੂੰ ਇਹ ਸਿੰਥੈਟਿਕ ਡਰੱਗਸ ਘਟਾਉਣ ਵਾਸਤੇ, ਸਾਡੇ ਉੱਥੇ ਚਿੱਟਾ ਤਾਂ ਘੱਟ ਹੈ ਕਿਉਂਕਿ ਰਾਜਸਥਾਨ ਬਾਰਡਰ ਲੱਗਦਾ ਹੈ ਤੇ ਉਸੇ ਬਾਰਡਰ ਤੋਂ ਅਫੀਮ ਤੇ ਭੁੱਕੀ ਦੇ, ਉੱਥੇ ਭੁੱਕੀ ਦੇ ਠੇਕੇ ਸੀ, ਇਸ ਕਰਕੇ ਲੋਕ ਭੁੱਕੀ ਲਿਆਉਂਦੇ ਸੀ ਤੇ ਸਾਡੇ ਉਹ ਸਿੰਥੈਟਿਕ ਡਰੱਗਸ ਘਟੀ ਹੈ, ਘੱਟ ਹੈ। ਸੋ ਕਹਿਣ ਦਾ ਭਾਵ ਸਾਨੂੰ ਆਲਟਰਨੇਟਿਵ ਹੱਲ ਕੱਢਣਾ ਪਏਗਾ ਅਗਰ ਅਸੀਂ ਨਸ਼ਾ ਬੰਦ ਕਰਨਾ ਚਾਹੁੰਦੇ ਹੋ, ਕਿਉਂਕਿ ਕੈਨੇਡਾ 'ਚ ਮਰਵਾਨਾ ਨਾਮ ਦਾ ਨਸ਼ਾ ਉਹਨਾਂ ਨੇ ਲੀਗਲਾਈਜ਼ ਕਰਤਾ, ਉਹਨੇ ਠੇਕੇ ਖੋਲ੍ਹਤੇ। ਸਾਨੂੰ ਸੋਚਣਾ ਪਏਗਾ ਕਿਉਂਕਿ ਸਾਡੇ ਬੱਚੇ ਨਾ ਮਰਨ, ਕਮ ਸੇ ਕਮ ਸਾਡਾ ਬੱਚਾ 30, 40 ਸਾਲ, 50 ਸਾਲ ਜਿਉਂਦਾ ਰਵੇ। ਇਹੋ ਜਿਹੀਆਂ ਵਿਉਂਤਾਂ ਸਾਨੂੰ ਆਉਣ ਵਾਲੇ ਸਮੇਂ 'ਚ ਬਣਾਉਣੀਆਂ ਪੈਣੀਆਂ। ਸੋ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਮੈਂ ਆਪਣੀ ਗੱਲ ਨੂੰ ਸਮਾਪਤ ਕਰਦਾ, ਦੋ ਚਾਰ ਗੱਲਾਂ ਕਹਿਣੀਆਂ ਚਾਹੁੰਦਾ। ਅੱਜ ਇੱਕ ਗੱਲ ਤਾਂ ਪਤਾ ਚੱਲ ਗਈ ਹੈ, ਪਿਤਾ ਪਰਪੂਤ ਗੋੜੇ ਤੇ ਗੋੜਾ, ਬਹੁਤੇ ਨਹੀਂ ਤੇ ਥੋੜਾ ਥੋੜਾ ਚੱਕ ਤੇ ਫੱਟੇ ਮੁੰਡੇ ਨੇ। ਮੈਂ ਬਾਜਵਾ ਸਾਹਿਬ ਨੂੰ ਕਹਿ ਰਿਹਾ ਸੀ, ਮੈਂ ਕਿਹਾ ਰੰਧਾਵਾ ਸਾਹਿਬ ਨੇ ਆਪਦਾ ਮੁੰਡਾ ਸ਼ਿੰਗਾਰ ਲਿਆ, ਪਰ ਮੁੰਡੇ 'ਚ ਵੀ ਕਣ ਕੱਢਣ ਹੈਗਾ, ਜੁਰਤ ਹੈਗੀ ਆ, ਪੂਰਾ ਲੱਗਦਾ ਵੀ ਵਾਕਿਆ ਹੀ ਸੰਭਾਲ ਸਕਦਾ ਹੈ। ਕਈ ਵਾਰੀ ਤਾਂ ਐਵੇਂ ਧੱਕੇ ਨਾਲ ਵੀ ਸੰਭਾਲਣਾ ਪੈਂਦਾ ਹੈ, ਪਰ ਲੇਕਿਨ ਅੱਜ ਇਹ ਮੈਨੂੰ ਪਤਾ ਹੈ, ਇਹ ਜਿਹੜਾ ਸਾਰਾ ਪ੍ਰੋਗਰਾਮ ਹੈ ਇਹ ਰੰਧਾਵਾ ਸਾਹਿਬ ਦਾ ਨਹੀਂ, ਇਹ ਉਦੇਵੀਰ ਰੰਧਾਵਾ ਨੇ ਕੀਤਾ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ। ਤੇ ਦੂਜਾ, ਹੁਣ ਤੂੰ ਰੰਧਾਵਾ ਨਹੀਂ ਕਹਿਣਾ, ਇਹ ਕਹਿੰਦਾ ਰੰਧਾਵਾ ਸਾਹਿਬ ਨੇ ਕੰਮ ਕੀਤੇ, ਤੂੰ ਕਹਿਣਾ ਮੇਰੇ ਬਾਪੂ ਨੇ ਕੀਤੇ। ਅੱਜ ਤੋਂ ਬਾਅਦ ਇਹ ਰੰਧਾਵਾ ਸਾਹਿਬ ਬਦਲ ਦੇ। ਬਾਪੂ ਬਾਪੂ ਕਹਿੰਦੇ ਸੀ, ਬੜੇ ਸੁਖਾਲੇ ਰਹਿੰਦੇ ਸੀ। ਉਹ ਜਿਹਦਾ ਪਿਓ ਰੰਧਾਵੇ ਵਰਗਾ ਹੋਵੇ, ਉਹਨੂੰ ਪਰਵਾਹ ਕਰਨ ਦੀ ਲੋੜ ਨਹੀਂ ਜੱਟਾ। ਸੋ ਬਾਪੂ ਦਾ ਇਹ ਸਾਰਾ ਸਰਮਾਇਆ ਔਰ ਮੈਂ ਇਹ ਤੁਹਾਨੂੰ ਕਹਿਣਾ ਚਾਹਣਾ, ਅੱਜ ਦੀ ਜਿਹੜੀ ਸਭਾ ਹੈ, ਰੰਧਾਵਾ ਸਾਹਿਬ, ਮੈਂ ਤੇ ਬਾਜਵਾ ਸਾਹਿਬ ਘੁੰਮ ਰਹੇ ਆ। ਇਹ ਕਹਿਣਾ, ਇਹ ਇਹਨਾਂ ਨੂੰ, ਬਾਜਵਾ ਸਾਹਿਬ ਨੂੰ ਪਾੜੇ ਤੇ ਜੀਰੇ ਨੇ ਉਲਝਾ ਲਿਆ, ਕਿਉਂਕਿ ਪਤੰਦਰਾਂ ਨੇ ਫੱਟੇ ਹੀ ਬਾਹਲੇ ਸਾਡੇ ਚੱਕੀ ਗਏ। ਅੱਛਾ, ਸੋ ਅੱਜ ਦੀ ਜਿਹੜੀ ਇਹ ਸਭਾ, ਇਹ ਅਸੀਂ ਤਾਂ ਬਈ ਪੈਲਸਾਂ 'ਚ ਕਰਦੇ ਆ, ਗਰਮੀ ਦਾ ਮੌਸਮ ਹੈ, ਪਰ ਇਹ ਮਰਜੀਵੜੇ ਆ, ਮਰਜੀਵੜੇ ਜਿਹੜੇ ਅੱਜ ਚੱਲ ਕੇ ਆਏ ਆ। ਇਹ ਇਹਨਾਂ ਲੋਕਾਂ ਨੇ ਅੱਜ 46 45 ਡਿਗਰੀ ਦੇ ਵਿੱਚ ਐਡੀ ਵੱਡੀ ਸਭਾ ਮੰਡੀ ਦੇ ਵਿੱਚ, ਕੋਈ ਆਮ ਬੰਦਾ ਜੁਰਤ ਨਹੀਂ ਕਰ ਸਕਦਾ ਵੀ ਯਾਰ ਅੱਜ ਗਰਮੀ ਦੇ ਮੌਸਮ ਤੇ ਕੰਮ ਦੀ ਰੁੱਤ ਦੇ ਵਿੱਚ ਸਭਾ ਕਰਾਂਗੇ। ਇਹ ਤੁਹਾਡੇ ਕਰਕੇ, ਇਹਨਾਂ ਲੋਕਾਂ ਕਰਕੇ ਸੰਭਵ ਹੋਈ ਹੈ। ਬਾਕੀ ਚਿੰਤਾ ਨਾ ਕਰੋ, ਇਹ ਸਰਕਾਰ ਦੇ ਸਾਡੇ ਵੱਡੇ ਥੰਮ੍ਹ ਨੇ, ਲੀਡਰ ਨੇ। ਇਹਨਾਂ ਲੋਕਾਂ ਨੇ ਪੰਜਾਬ ਦੀਆਂ ਸਰਕਾਰਾਂ ਵੀ ਚਲਾਉਣੀਆਂ ਤੇ ਪੰਜਾਬ ਦੀਆਂ ਕਬੀਨਾ ਦੇ ਵਿੱਚ ਨਵੇਂ ਲੋਕਾਂ ਨੂੰ ਮੌਕਾ ਵੀ ਦੇਣਾ ਹੈ। ਜਿਹੜੇ ਤੁਹਾਡੇ ਖਦਸ਼ਾ ਕਿ ਸਾਡਾ ਕੀ ਬਣੇਗਾ, ਬਰੋਬਰ ਹੋਏਗਾ ਹਿਸਾਬ ਕਿਤਾਬ ਕਿ ਨਹੀਂ, ਕੀ ਕਰੇਗਾ ਸਾਡਾ ਆਉਣ ਵਾਲਾ ਸਮਾਂ, ਕਿਉਂਕਿ ਜਿਹੜੇ ਅਮਰਿੰਦਰ ਸਿੰਘ ਵਰਗੇ ਸੀ ਉਹ ਚਲੇ ਗਏ। ਇਹ ਜਿਹੜੇ ਲੀਡਰ ਹੈ, ਇਹ ਆਪ ਦਰੀਆਂ ਵਿਛਾ ਵਿਛਾ ਕੇ, ਆਪਦੇ ਪਿੰਡਿਆਂ ਤੇ ਤਸ਼ੱਦਦ ਝੱਲ ਝੱਲ ਕੇ ਇੱਥੇ ਆਏ ਹੈ। ਤੁਹਾਡਾ ਮੁੱਲ ਮੋੜਾਂਗੇ। ਬਾਬਾ ਸੁੱਖ ਰੱਖੇ, ਚਾਹੇ ਕੁੱਖ ਨਾ ਮਿਲੇ, ਲੇਕਿਨ ਇਕੱਠੇ ਹੋ ਕੇ ਪੰਜਾਬ ਦੀ ਲੜਾਈ ਲੜਾਂਗੇ, ਇਕੱਠੇ ਹੋ ਕੇ ਪੰਜਾਬ ਦੇ ਲੋਕਾਂ ਦੀ ਲੜਾਈ ਲੜਾਂਗੇ, ਗਰੀਬਾਂ ਦੀ ਲੜਾਈ ਲੜਾਂਗੇ, ਮਿੱਤਿਆਂ ਦੀ ਲੜਾਈ ਲੜਾਂਗੇ, ਕੁਚਲਿਆਂ ਦੀ ਲੜਾਈ ਲੜਾਂਗੇ, ਸਾਡੀ ਪੰਜਾਬੀਅਤ ਦੀ ਲੜਾਈ ਲੜਾਂਗੇ। ਅਸੀਂ ਤਕੜੇ ਹੋ ਕੇ ਲੜਾਂਗੇ, ਕੇਵਲ ਤੁਹਾਡੇ ਸਾਥ ਦੀ ਲੋੜ ਹੈ। ਤੁਹਾਡਾ ਬਹੁਤ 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 ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ।